ਦੇਖੋ ਭਰਾਵੋ, ਜੰਗ ਦਾ ਨਾਂ ਆਪਾਂ ਜਾਣਦੇ ਆ। ਆ ਹੁਣ ਵੀ ਇੱਕ ਛੋਟੀ ਜੀ ਛੁਰਲੀ ਹੁੱਡੀ ਜੰਗ ਲੜੀ ਸੀ, ਪਰ ਪੰਜਾਬ ਦੇ ਬਾਰਡਰ ਏਰੀਏ ਦੇ ਲੋਕਾਂ ਨੇ ਕਿਹਾ ਕਿ ਅਸੀਂ ਨਿਹੱਥੇ ਫੌਜੀਆਂ ਦੇ ਨਾਲ ਲੜਾਂਗੇ। ਇਹ ਆ ਪੰਜਾਬ ਦੀ ਫਿਤਰਤ। ਤੇ ਜੰਗ ਕੌਣ ਲੜਦਾ ਹੁੰਦਾ? ਜੰਗ ਲੜਦਾ ਹੁੰਦਾ ਸਿਪਾਹੀ। ਆ ਜਿੰਨੇ ਵੱਡੀ ਪੱਧਰ ਤੇ ਤੁਸੀਂ ਇੱਥੇ ਆਏ ਹੋ, ਤੁਸੀਂ ਸਾਰੇ ਅਕਾਲੀ ਦਲ ਦੇ ਸਿਪਾਹੀ ਹੋ, ਇਸ ਪੰਜਾਬ ਦੇ ਵਾਰਸ ਹੋ। ਤੇ ਮੈਂ ਪਹਿਲਾਂ ਗੱਲ ਸ਼ੁਰੂ ਕਰਨ ਤੋਂ ਪਹਿਲਾਂ, ਭਾਵੇਂ ਲੰਬੀ ਤੇ ਕਰਨੀ ਨਹੀਂ, ਤੇ ਤੁਹਾਡੇ ਲਈ, ਤੁਹਾਡੀ ਚੜ੍ਹਦੀ ਕਲਾ ਲਈ, ਸਿਪਾਹੀਆਂ ਦੀ ਚੜ੍ਹਦੀ ਕਲਾ ਲਈ, ਜਿਨ੍ਹਾਂ ਨੇ ਜੰਗ ਲੜਨੀ ਆ, ਉਹਨਾਂ ਦੇ ਲਈ ਇੱਕ ਜੈਕਾਰਾ ਛੱਡੀਏ, ਪੂਰੇ ਜੋਸ਼ ਨਾਲ ਜੈਕਾਰਾ ਆਉਣਾ ਚਾਹੀਦਾ। ਬੋਲੇ ਸੋ ਨਿਹਾਲ। ਡਾਕਟਰ ਸਾਹਿਬ, ਹੁਣ ਤੁਸੀਂ ਅਗਵਾਈ ਜਿਹੋ ਜੀ ਦਓਗੇ, ਸਿਪਾਹੀ ਤਿਆਰ ਨੇ। ਸਿਪਾਹੀ ਹੁਣ ਥੋੜੇ ਦਿਨ ਵਿਹਲੇ ਵੀ ਨੇ। ਤੇ ਇਸ ਜਿਹੜਾ ਲੋਟੂ ਟੋਲਾ ਆਇਆ ਨਾ ਕੇਜਰੀਵਾਲ ਵਾਲਾ, ਮੈਂ ਤਾਂ ਹੈਰਾਨ ਆ ਵੀ ਇਹਨੂੰ ਝੱਲੀ ਕਿਵੇਂ ਜਾਂਦੇ ਆ ਆਪਾਂ। ਕਦੇ ਲੈ ਆਉਂਦੇ ਆ ਜੀ ਫਲਾਨੇ ਚੇਅਰਮੈਨ ਬਣਾਤਾ, ਕਦੇ ਕੁਛ ਬਣਾਤਾ। ਆ ਬਗੈਰ ਅਹੁਦੇ ਤੋਂ ਸਿਸੋਦੀਆ ਹੁਣੀ ਮੁੱਖ ਮੰਤਰੀ ਬਣੇ ਫਿਰਦੇ ਆ। ਇਸ ਗੱਲ ਨੂੰ ਪੰਜਾਬ ਜਰਦਾ ਕਿਵੇਂ ਆ? ਮੈਂ ਤੁਹਾਡੀ ਬੇਨਤੀ ਕਰਦਾ ਸਿਪਾਹੀ ਭਰਾਵੋ, ਮੈਂ ਵੀ ਤੁਹਾਡਾ ਹੀ ਸਾਥੀ ਆ। ਪਿੰਡ ਦੀਆਂ ਸੱਥਾਂ ਦੇ ਵਿੱਚ ਵੈਸੇ ਭਜਾਉਣੇ ਸ਼ੁਰੂ ਕਰਤੇ ਤੁਸੀਂ, ਭਾਵੇਂ ਇਸ ਗੱਲ 'ਚ ਅਸੀਂ ਵਿਸ਼ਵਾਸ ਨਹੀਂ ਰੱਖਦੇ, ਪਰ ਸਵਾਲ ਪੁੱਛਣਾ ਤਾਂ ਸ਼ੁਰੂ ਕਰੋ ਕਿ ਜਿਹੜੇ 92 ਗੁੰਗੇ ਬਣਾ ਕੇ ਭੇਜੇ ਆ, ਉਹ ਸਾਡੇ ਪੰਜਾਬ ਲਈ ਕੀ ਕਰ ਰਹੇ ਆ? ਕੀਤਾ ਕੁਛ ਨਹੀਂਗਾ, ਡੱਕਾ ਤੋੜਿਆ ਨਹੀਂ, ਤੇ ਸਾਡੀ ਜ਼ਮੀਨ ਹਥਿਆਉਣ ਤੁਰ ਪਈ। ਇਹ ਮੈਨੂੰ ਲੱਗਦਾ ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਹੈ ਕਿ ਜੱਟ ਜਿਹੜਾ ਵਾ, ਕਿਸਾਨ ਆ ਜਾਂ ਕਿਰਤੀ ਆ, ਉਹਦੀ ਜ਼ਮੀਨ ਜਿਹੜੀ ਆ ਨਾ, ਆਪਾਂ ਦੇਖਦੇ ਆ ਰੋਜ਼ ਝਗੜੇ ਹੁੰਦੇ ਆ, ਹੋਣੇ ਨਹੀਂ ਚਾਹੀਦੇ, ਪਰ ਜ਼ਮੀਨ ਦੀ 1 ਇੰਚ ਦੇ ਵਾਸਤੇ ਲੜ ਲੈਂਦੇ ਆ, 1 ਇੰਚ ਵਾਸਤੇ ਜਾਨ ਗਵਾ ਦਿੰਦੇ ਆ ਤੇ ਜਾਨ ਲੈ ਲੈਂਦੇ ਆ। ਓਏ 24,311 ਏਕੜ ਇਸ ਪੰਜਾਬ ਦੀ ਹਿੱਕ ਦੇ ਵਿੱਚੋਂ ਉਹਦਾ ਦਿਲ ਕੱਢ ਕੇ ਲਿਜਾਇਆ ਜਾ ਰਿਹਾ, ਜਿਹਦੇ ਤੇ ਦਿੱਤਾ ਕੀ ਜਾ ਰਿਹਾ? ਛੁਣਛਣਾ ਦਿੱਤਾ ਜਾ ਰਿਹਾ। ਉਹ ਭਰਾਵੋ, ਤੁਸੀਂ ਲੜਾਈ ਲੜਨੀ ਆ, ਤੁਸੀਂ ਲਾਮਬੰਦੀ ਕਰਨੀ ਆ, ਤੁਸੀਂ ਇੱਥੇ ਰੋਹ ਪੈਦਾ ਕਰਨਾ, ਤਾਂ ਕਿ ਇਹ ਜਿਹੜੇ ਲੁਟੇਰੇ ਤੁਰੇ ਫਿਰਦੇ ਆ, ਬੜਾ ਟਾਈਮ ਲਾ ਲਿਆ ਇਹਨਾਂ ਨੇ। 3.5 ਸਾਲ ਚ ਪੰਜਾਬ ਨੂੰ ਜੋ ਲੁੱਟ ਕਰਤੀ, ਤੇ ਤੁਹਾਡੇ ਜਜ਼ਬੇ ਨਾਲ ਆਉਣ ਵਾਲੇ 27 ਦੇ ਵਿੱਚ ਤੁਸੀਂ ਸਰਕਾਰ ਅਕਾਲੀ ਦਲ ਦੀ ਬਣਾਉਣੀ ਆ, ਪਰ ਤੁਹਾਡੇ ਵਾਸਤੇ ਰਸਤਾ ਪੈਂਡਾ ਬਹੁਤ ਵਿਖੜਾ ਹੋ ਜਾਣਾ। ਕਿੰਨਾ ਕਰਜ਼ਾ ਚੁੱਕ ਕੇ ਇਸ ਪੰਜਾਬ ਨੂੰ ਕੰਗਾਲ ਕਰਤਾ, ਤੇ ਐਸ਼ਾਂ ਕੌਣ ਕਰਦਾ, ਨਜ਼ਾਰੇ ਕੌਣ ਮਾਰਦਾ? ਆ ਕੇਜਰੀਵਾਲ ਤੇ ਉਹਦੇ ਟੋਲਾ, ਜਿਹੜਾ ਲੋਟੂ ਟੋਲਾ, ਜਹਾਜ਼ ਪੰਜਾਬ ਦਾ, ਤੇ ਕੰਡਕਟਰ ਕੌਣ ਹੈ?
ਕੰਡਕਟਰ ਹੈ ਸਾਡਾ ਮੁੱਖ ਮੰਤਰੀ। ਮੈਂ ਉਹਨੂੰ ਕਦੇ ਵੀ ਸਿੰਘ ਨਹੀਂ ਨਾਲ ਲਾਉਂਦਾ, ਕਿਉਂਕਿ ਇੱਥੇ ਜ਼ਿਕਰ ਹੋਇਆ ਸੀ, ਡਾਕਟਰ ਸਾਹਿਬ ਨੇ ਜ਼ਿਕਰ ਕੀਤਾ ਸੀ, ਉਸੇ ਦਿਨ ਹੀ ਨਤੀਜਾ ਆ ਗਿਆ ਸੀ ਜਿੱਦਣ ਪੰਜਾਬ ਦਾ ਮੁੱਖ ਮੰਤਰੀ ਬਣਾਉਣ ਲਈ ਭਗਵੰਤ ਨੂੰ ਉੱਥੇ ਲੈ ਕੇ ਗਏ ਤੇ ਪੰਜਾਬ ਦੀ ਪੱਗ ਕੇਜਰੀਵਾਲ ਦੇ ਪੈਰਾਂ 'ਚ ਰੱਖੀ ਸੀ। ਉਸੇ ਦਿਨ ਹੀ ਸ਼ਰਮ ਨਾਲ ਅਸੀਂ ਤਾਂ ਡੁੱਬ ਕੇ ਮਰ ਗਏ। ਭਰਾਵੋ, ਲੜਾਈ ਲੜੋ, ਬੜੀ ਵੱਡੀ ਲੜਾਈ ਆ, ਆਪਦੇ ਵਜੂਦ ਦੀ ਲੜਾਈ ਆ, ਸਾਡੇ ਇਸ ਪੰਜਾਬ ਦੀ ਲੜਾਈ ਆ। ਇਸ ਲੜਾਈ ਨੂੰ ਜੇ ਅਸੀਂ ਲੜ ਸਕਦੇ ਆ ਤਾਂ ਅਕਾਲੀ ਦਲ ਹੀ ਇੱਕੋ ਇੱਕ ਐਸੀ ਪਾਰਟੀ ਆ। ਇੱਥੇ ਕਿਸਾਨ ਜਥੇਬੰਦੀਆਂ ਵੀ ਆਈਆਂ, ਇੱਥੇ ਮੁਸਲਮਾਨ ਭਰਾ ਵੀ ਆਏ ਨੇ, ਇੱਥੇ ਪੰਜਾਬ ਦਾ ਹਰ ਵਰਗ ਇੱਥੇ ਤੁਹਾਡੇ ਨਾਲ ਸ਼ਾਮਲ ਆ। ਅਸੀਂ ਉਹਨਾਂ ਨੂੰ ਧੰਨਵਾਦ ਵੀ ਕਰਦੇ ਆ, ਜੀ ਆਇਆਂ ਵੀ ਕਹਿੰਦੇ ਆ। ਅੱਜ ਮੈਂ ਇੱਕ ਗੱਲ ਕਹਿ ਦੇਵਾਂ ਕਿ ਜੇ ਤਿੰਨ ਕਾਨੂੰਨਾਂ ਦੇ ਵਿੱਚ ਅਕਾਲੀ ਦਲ ਧਿਰ ਹੁੰਦਾ ਤੇ ਅੱਜ ਉਹ ਕਾਨੂੰਨ ਜਿਹੜੇ ਆ ਉਹ ਖਤਮ ਹੁੰਦੇ ਤੇ ਕਿਸਾਨਾਂ ਦੇ ਲਈ ਜਿਹੜੀ ਆ ਚੰਗੀ ਖਬਰ ਹੁੰਦੀ। ਅੱਜ ਅਸੀਂ ਜੰਗ ਜਿੱਤਣ ਤੋਂ ਬਾਅਦ ਵੀ ਜੰਗ ਹਾਰ ਕੇ ਬੈਠੇ ਆ, ਪਰ ਅਕਾਲੀ ਦਲ ਨੇ ਹੁਣ ਇਹ ਜੰਗ ਜਿਹੜੀ ਆ ਜ਼ਮੀਨ ਦੀ ਸ਼ੁਰੂ ਕੀਤੀ ਆ। ਇਸ ਜੰਗ ਨੂੰ ਆਪਾਂ ਵੱਡੇ ਪੱਧਰ ਤੇ ਲੈ ਕੇ ਜਾਣਾ। ਅਸੀਂ ਉੱਥੇ ਤਾਂ ਹਾਲੇ ਸ਼ਾਇਦ ਬੀਜੇਪੀ ਨੇ ਨੋਟੀਫਿਕੇਸ਼ਨ ਨਹੀਂ ਸੀ ਜਾਰੀ ਕੀਤਾ, ਪਰ ਇਹਦਾ ਭਰਾਵੋ ਦਿੱਲੀ ਤੋਂ ਨੋਟੀਫਿਕੇਸ਼ਨ ਜਾਰੀ ਹੋ ਗਿਆ, ਪਿੰਡਾਂ ਦੇ ਨਾਮ ਜਾਰੀ ਹੋ ਗਏ, ਤੇ ਹਾਲੇ ਆਪਾਂ ਚੁੱਪ ਕਰਕੇ ਕਿਵੇਂ ਬੈਠੇ ਆ? ਆਪਾਂ ਲੜਾਈ ਲੜੀਏ, ਆਪਣੀ ਪਾਰਟੀ ਨੂੰ ਮਜ਼ਬੂਤ ਕਰੀਏ। ਕਦੇ ਵੀ ਢਹਿੰਦੀ ਕਲਾ ਦੀ ਗੱਲ ਨਹੀਂ ਕਰਨੀ, ਚੜ੍ਹਦੀ ਕਲਾ ਦੀ ਗੱਲ ਕਰਨੀ ਆ। ਖਾਲਸਾ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰਦਾ।